ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlogs channel ਤੇ। ਤੇ ਲਓ ਵੀ ਆਪਾਂ ਅੱਜ ਕਰਦੇ ਹਾਂ ਤਿਆਰੀ ਗੰਢੇ ਲਾਉਣ ਦੀ। ਡਾਈ ਖਿਲਾਰੀ ਜਾਂਦੇ ਹਾਂ ਤੇ ਕਿਆਰੀਆਂ ਬਣਾਈ ਜਾਂਦੇ ਹਾਂ। ਚਾਰ ਮਰਲੇ ਆਪਾਂ ਲਾਉਣੇ, ਚਾਰ ਮਰਲੇ ਗੰਢੇ ਘਰ ਵਾਸਤੇ। ਤੇ ਕੁਛ ਪਨੀਰੀ ਆ ਪਈ, ਕੁਛ ਘਰੇ ਪਈ ਆ ਜੀ। ਹਜੇ ਸੂਰਜ ਨਹੀਂ ਨਿਕਲਿਆ, ਉਦੋਂ ਪਹਿਲੇ ਆ ਗਏ ਖੇਤ। ਤਿਆਰੀ ਕਰੀ ਜਾਂਦੇ ਆ। ਕਿਉਂ ਸੁੱਖੇ, ਠੰਡ ਲਹਿ ਗਈ? ਹਜੇ ਤਾਂ ਲਹੂਗੀ ਦੁਪੱਟੀ ਆ ਹੈ ਨਾ, ਹਜੇ ਤਾਂ ਬਈ ਇਹ ਪੱਟਣਾ ਤੇ ਉਹ ਤਾਂ ਲਹੂਗੀ ਠੰਡ। ਭਰੀ ਸੀ ਇਹ
ਹੂੰ, ਬਹੁਤ ਹੈ।
ਹੈਂ, ਬਹੁਤ ਹੋਊਗੀ। ਮਰਲੇ ਮਰਲੇ ਦੀ ਕਿਆਰੀ ਮੰਨ ਲਾ ਤੂੰ, ਚਾਰ ਕਿਆਰੀਆਂ ਬਣਾਤੀਆਂ ਆਪਾਂ।
ਚਾਰ ਕਿਲੋ ਘੱਟੋ ਘੱਟ ਚਾਰ ਕਿਲੋ ਤੋਂ ਪਲੱਸ ਪਈ ਹੋਊਗੀ ਇਹਦੇ ਵਿੱਚ ਤਾਂ।
ਇਹਦੇ 'ਚ। ਇੰਨੀ ਹਜੇ ਬਚ ਵੀ ਗਈ ਇਹਦੇ 'ਚ ਸਾਰੀ ਤਾਂ ਨਹੀਂ ਪਈ,
ਅੱਧਾ ਕਿਲੋ ਤਾਂ ਬਚ ਹੋਊਗੀ।
ਫਿਰ ਇਹ ਜੇ ਕਿਲੋ ਮਰਲੇ ਦੀ ਪਵੇ ਤਾਂ ਬਈ ਬਹੁਤ ਪੈ ਜਾਂਦੀ ਆ। ਵੀਹ ਕਿਲੋ ਕਨਾਲ ਦੀ ਹੋ ਗਈ।
ਨਾਕੂ ਨਾ ਨਾਕੂ ਤਾਂ ਹੋ ਗਿਆ।
ਹਾਂ ਸੋ ਪਰੇ ਨੂੰ ਨਹੀਂ ਲਈ ਜਾਂਦਾ ਬਈ ਯਾਰ, ਕਿ ਖਲੀਤਰ ਤੇ ਹੀ ਹੈ।
ਉਹ ਥੋੜਾ ਜਿਹਾ ਅੰਦਰ ਨੂੰ ਹੋ ਗਈ। ਹਾਂ, ਇੱਧਰ ਨੂੰ।
ਇੱਥੋਂ ਗੇੜ ਹੋ ਗਿਆ ਨਾ, ਇੱਥੋਂ ਖਿੱਚਣ ਵਾਲੀ ਆ ਮਾੜੀ ਜੀ।
ਚਲੋ ਕਰਹਾਣ ਨੂੰ ਕਰੋ ਸਾਡੇ ਵੀ ਪੱਤਰ
ਇਹ ਚ ਖਿਲਾਰ ਦੇ ਸੋ ਇੱਧਰਲੇ ਪਾਸੇ, ਇੱਧਰਲੇ ਪਾਸੇ ਖਿੱਚ ਦੇ ਮਾੜੀ ਮਾੜੀ। ਹੈਂ
ਮਾੜਾ ਮੋਟਾ ਕਰਨਾ ਹੀ ਨਹੀਂ ਖਿੱਚਾ ਤੂੰ ਇਹਦੀ।
ਨਹੀਂ ਖਿੱਚਾ ਤੂੰ ਇਹਦੀ ਕੋਈ ਨਹੀਂ ਕਰਨੀ, ਪੱਟ ਕੇ ਜਦੋਂ ਆਪਾਂ ਉਹ ਕਰਾਂਗੇ ਨਾ ਉਦੋਂ ਸੈੱਟ ਹੋ ਜਾਊਗਾ ਇਹ। ਮਾੜਾ ਵਿਚਾਲੋਂ ਖਿੱਚ ਦੇ ਸੁਖਿਆ ਆਏ। ਧੁੰਦ ਵੀ ਹੈਗੀ ਆ ਬਈ, ਆਹ ਦੇਖੋ ਧੁੰਦ ਬਹੁਤ ਆ। ਤੇ ਸੂਰਜ ਮਾੜਾ ਜਿਹਾ ਹਜੇ ਨਾ ਕਿਤੇ ਨਿਕਲਿਆ ਨਹੀਂ, ਚਾਨਣ ਜਿਹਾ ਹੁੰਦਾ। ਖਿੱਚ ਲੈ ਖਿੱਚ ਲੈ ਖਿੱਚ ਲੈ ਖਿੱਚ ਲੈ ਹੋਰ। ਹਾਂ ਮੁੜ ਕੇ ਇਹਨੂੰ ਪੱਟਦੇ ਆ।
ਬੜੇ ਭੁੱਲ ਨਾ ਭੁੱਲੀਏ ਕਰਤਾਰੋਂ ਡਰੀਏ।
ਹਾਂ ਬਈ ਆਪਣਾ ਲਸਣ ਤੇ ਜਿੰਨੀ ਮੁਰਖ ਸੀ ਸਾਰੀ ਵਿੱਚ ਬਹਿ ਗਈ ਬਈ ਇਹਦੀ। ਇਹ ਠੰਡ ਨੇ ਬਾਤੀ ਵੇਲਾ ਪਰਾਲੀ ਪਰੂਲ ਚ ਨਿਕਲਿਆ ਹੀ ਸੀ।
ਹੈਗਾ ਰਿੰਗ ਭੈਣ।
ਹੂੰ ਤੂੰ ਬਾਹਲਾ ਘੱਟ ਉਹ ਕੀਤਾ ਨਾ, ਤੂੰ ਖਿੱਚਿਆ ਨੀ ਸਵਾਰ ਕੇ। ਉਹ ਦਿਖਦਾ ਸੂਰਜ ਮਾੜਾ ਜਿਹਾ।
ਵਧੀਆ ਬੰਦਾ ਹੁੰਦਾ ਪਿੱਛੇ, ਨਾਲ ਤਾਂ ਪੋਲਾ ਜੀ ਇੱਕ ਵਾਰ ਨਾ ਕਿ ਨਹੀਂ। ਜਿਹੜੇ ਯਾਰ ਇੰਨੇ ਗੰਢੇ ਲਾਉਂਦੇ ਬਈ ਕਿੱਲਿਆਂ ਦੇ ਕਿੱਲੇ, ਉਹ ਯਾਰ ਫਿਰ ਕੀ ਕਰਦੇ ਆ?
ਬਈ
ਰੋਟਾਵੇਟਰ ਨਾਲ ਬਣਾਉਂਦੇ ਮਲਾਈ ਯਾਰ, ਮਾਰ ਮਾਰ।
ਰੋਟਾਵੇਟਰ ਨਾਲ ਤਾਂ ਬਣਾਉਂਦੇ ਆ ਉਹ, ਨਾਲਿਆਂ ਦੇ ਕਿਰਾਇਆ ਲਵਾਉਂਦੇ ਆ, ਕੰਪਿਊਟਰ ਕਿਰਾਇਆ ਲਵਾ ਕੇ ਨਾ, ਨਾਲ ਤਾਂ ਵਾਹਣ ਪੱਧਰ ਹੋ ਜਾਂਦਾ। ਇਹ ਚੱਲ ਆਪਾਂ ਕਿਆਰੀਆਂ ਬਣਾ ਲਈਆਂ ਮਰਲੇ ਮਰਲੇ ਦੀਆਂ, ਤੇ ਨਾਲੇ ਵਾਹਣ ਬਰੀਕ ਹੋ ਜਾਂਦਾ ਉਹ। ਅਸਾਂ ਯਾਰ ਗੰਢਾ ਹੁੰਦਾ ਤਾਂ ਹੈਗਾ ਜਿਵੇਂ ਮਹਾਰਾਸ਼ਟਰ ਤੇ ਰਾਜਸਥਾਨ 'ਚ ਹੈ ਨਾ, ਮਹਾਰਾਸ਼ਟਰ 'ਚ ਤਾਂ ਵਾਹਣ ਯਾਰ ਇਹ ਰੇਤਲੇ ਨਹੀਂ ਹੋਣੇ। ਆਪਾਂ ਕਹਿ ਦਿੰਦੇ ਥੋੜ੍ਹਾ ਜਿਹਾ ਵੀ ਵਾਹਣ ਗਸਰਾ ਜਿਹਾ ਹੋਵੇ, ਆਪਣੇ ਆਮ ਕਹਿ ਦਿੰਦੇ ਉੱਥੇ ਗੰਢਾ ਵਧੀਆ ਹੁੰਦਾ, ਪੱਕੇ ਵਾਹਣ 'ਚ ਨਹੀਂ ਹੁੰਦਾ, ਜਾਂ ਆਲੂ ਜਾਂ ਗੰਢਾ।
ਗੰਢਾ ਲਾਉਣ ਦੇ ਸਿਰ ਤੇ ਹੁੰਦਾ, ਜੇ ਉੱਤੇ ਲਾਦਾ ਮੋਟਾ ਜੋ ਡੂੰਘਾ ਲਾਦਾ ਬਰੀਕ ਹੋ ਜੂਗਾ।
ਹੂੰ ਯਾਰ ਆਹ ਇਹਦੀ ਲਸਣ ਦੀ ਸਮਝ ਨਹੀਂ ਲੱਗਦੀ। ਹੁਣ ਲਸਣ ਆਪਾਂ ਕਿੰਨੀ ਡੂੰਘੀ ਲਾਉਂਦੇ ਆ ਬਾਈ ਡਰਿਲ ਨਾਲ ਹੈ ਨਾ, ਤੇ ਇਹ ਡੂੰਘੀ ਮੋਟੀ ਹੁੰਦੀ ਹੈ। ਪਾਕਿਸਤਾਨ 'ਚ ਵੀ ਗੰਢਾ ਬਹੁਤ ਹੁੰਦਾ ਨਾ,
ਹੂੰ।
ਪਾਕਿਸਤਾਨ, ਇਰਾਨ, ਇਹਨਾਂ ਅਸਲ ਜਿੱਥੇ ਯਾਰ ਥੋੜ੍ਹੀ ਪਾਣੀ ਦੀ ਪਾਣੀ ਪਰ ਇਹਨੂੰ ਬਾਹਲਾ ਚਾਹੀਦਾ ਹੈ।
ਉਹ ਪਾਣੀ ਪੀਂਦੀ ਨਹੀਂ ਧਰਤੀ, ਉਹ ਪਥਰੀਲੀ ਹੈ ਬਈ ਥੱਲੇ।
ਆ ਨਾ ਆਂਦੇ ਮਾਰਚ ਚ ਤਾਂ ਨਾ ਇਹਨੂੰ
ਹੂੰ
ਪਾਣੀ ਨਾਲ ਖੇਡ ਹੈ ਇਹਦੀ।
ਹੂੰ।
ਹੂੰ ਲੈ ਸਾਹ ਸੁਖੇ ਲਾ ਦੇਣੇ ਝੂਟੀ। ਗੱਲ ਸੁਣਾ ਕੋਈ ਸੁਖਿਆ
ਗੱਲ ਵੀ ਨਹੀਂ।
ਹੈਂ,
ਇੱਧਰ ਆ ਜਾ, ਉਹ ਫੜ।
ਲੈ ਲੈ ਸਾਹ ਦੇ।
ਉਦੋਂ ਗਰਮੀ ਪੈਣ ਲੱਗ ਜਾਂਦੀ ਆ ਤੀਜੇ ਮਹੀਨੇ 'ਚ ਸਮੁੰਦਰ,
ਹੈਂ? ਹਾਂ।
ਤੀਜੇ ਚੌਥੇ ਮਹੀਨੇ 'ਚ ਗਰਮੀ ਬਾਹਲੀ ਪੈਣ ਲੱਗ ਜਾਂਦੀ, ਤਾਂ ਗੰਢਾ ਪਾਣੀ ਬਾਹਲਾ ਭਾਲਦਾ।
ਹੂੰ, ਤੂੰ ਨਾ ਹੈ ਜਿੰਨੇ ਹੈ ਜੇ ਰੱਖਿਆ ਕਰਨੇਗਾ। ਸਵਾਟਰ ਲਵਾਦਾ
ਹੂੰ ਲੈ ਬੋਲਦਾ।
ਜੱਗੂ ਦਾ ਮੋਟਰਸਾਈਕਲ, ਜੱਗੂ ਦੀ ਵਾਰੀ ਅੱਜ।
ਹੂੰ ਹੂੰ
ਆ ਲਓ ਵੀ, ਦੋ ਮਰਲੇ ਦਿੱਤੇ ਆ ਪਰ ਲਾ। ਅੱਗੇ ਆਪਾਂ ਗੰਢੇ ਤਾਂ ਲਾਉਣੇ ਹੁੰਦੇ ਆ, ਪਰ ਐਂ ਨਹੀਂ ਲਾਉਂਦੇ ਹੁੰਦੇ। ਐਤਕੀ ਥੋੜਾ ਜਿਹਾ ਨਾ ਸੀਰੀਅਸ ਹੋ ਕੇ ਲਾਉਣ ਲੱਗੇ ਆ। ਦੋ ਵੈਰਾਈਟੀਆਂ ਐ। ਆਹ ਦੋ ਕਿਆਰੀਆਂ ਜਿਹੜੀਆਂ ਹੋਰ ਵੈਰਾਈਟੀ ਹੈ, ਤੇ ਜਿਹੜੀ ਆਹ ਇੱਧਰ ਬਣਾਈ ਜਾਂਦੇ ਆ ਇਹ ਹੋਰ ਵੈਰਾਈਟੀ ਹੈ।
ਲੋ ਵੀ ਮਾਰੋ ਰੇ ਚੱਲ।
ਆਹ ਵਿੱਚ ਵੇਖੀ, ਇਹਦਾ ਮਾਰ ਦਿੰਦੇ, ਕਰ ਦਿੰਦੇ ਪੱਧਰੇ ਨੂੰ। ਕਿੰਨੇ ਉਰੇ ਲੱਗੇ ਤੇ ਉਹ ਦੱਸਦੇ ਆ ਬਈ ਹਨਾ ਦੂਜੀ ਦੇ ਵਿੱਚ ਇਹਦੇ। ਆਹ ਜਿਹੜੀ ਵੱਡੀ ਵੱਡੀ ਜਿਹੀ ਪਨੀਰੀ ਲੱਗੀ ਆ, ਇਹ ਬਈ ਲੱਗੀ ਆ ਫਿੱਕੇ ਲਾਲ ਦੀ, ਜਿਹੜੇ ਫਿੱਕੇ ਲਾਲ ਗੰਢੇ ਆ। ਚਲੋ ਹੁਣ ਆਪਾਂ ਲਾਵਾਂਗੇ ਇੱਧਰ ਫਿੱਕੇ ਲਾਲ ਹੀ। ਕੀ ਹੋ ਗਿਆ?
ਬਾਪੂ ਦੀ ਗੱਲ ਉਧਰ ਲਿਆ ਤਾਂ।
ਵੇਖ ਲੱਗ ਜੂਗੀ ਨੀ ਆਹ ਕਿਆਰੀ।
ਇਹ ਤੇ ਨਹੀਂ ਕਿ ਸੈੱਟ ਨਾ ਕਰ ਲਗੇ।
ਹੂੰ, ਕਰ ਲਾ ਕਰ ਲਾ, ਉਹਨੇ ਮੈਂ ਆ ਲਾ ਦਿੰਦੇ, ਮੁੜ ਕੇ ਚਲਾਵਾਂਗੇ ਇੱਕ ਪਾਸਿਓਂ ਹਨਾ।
ਸੈੱਟ ਜੀ ਕਰ।
ਇੱਕ ਪਾਸੇ ਲੱਗ ਗਿਆ, ਜਿੱਧਰ ਰਹਿ ਗਿਆ ਫਿਰ ਉਹ ਹੋਰ
ਗੁਰਬਾਜ ਆਏ ਕਰ ਇਹਨੂੰ ਇੱਕ ਪਾਸੇ ਆਏ।
ਹੋਰ ਕੋਈ ਕਿਰਸਾਨੀ ਕਰ ਲਾਂਗੇ। ਐ ਠੀਕ ਹੈ, ਜੜ ਜੀ ਨੱਪੀ। ਹੂੰ, ਉਹ ਉਹ ਵੇਖ, ਉਹ ਵਧੀਆ ਲੱਗ ਗਿਆ। ਤਾੜੀਆਂ ਮਾਰਦੇ ਜਿੰਨੇ ਵੱਜਦੀਆਂ। ਹੂੰ
ਦੂਜੇ ਲੋੜ ਕਰਨੀ।
ਹੂੰ ਵੱਟਾਂ ਤੇ ਵੀ ਲਾ ਦੇ, ਇਹ ਵਿਖਾ ਦੇ। ਠੀਕ ਹੈ,
ਹੂੰ।
ਇਹ ਪਨੀਰੀ ਮੋਟੀ ਹੈ ਦੂਜੀ ਨਾਲ। ਹੁਣ ਆਪਾਂ ਥਾਂ ਉਹਨਾਂ ਹੀ ਨਿਬੇੜ ਦਈਏ, ਥਾਂ ਉਹਨਾਂ ਆਪਾਂ ਹੀ ਨਿਬੇੜ ਲਾਂਗੇ। ਆਪਾਂ ਥੋੜਾ ਜਿਹਾ ਗੱਲ ਕਰੀਏ। ਨਹੀਂ, ਕੀ ਟਾਈਮ ਕੀ ਹੋ ਗਿਆ ਉਹ ਲਾ ਲਾ ਹਿਸਾਬ ਤੜਕੇ ਆਪਾਂ ਕਿੰਨੇ ਵਜੇ ਤੇ ਲੱਗੇ ਆ? ਕਿੰਨਾ ਘੰਟੇ ਆਪਾਂ ਗਏ? ਮੈਂ ਘਰੇ ਦੋ ਘੰਟੇ ਲੱਗ ਗਏ ਹੋਣਗੇ ਨਾ, ਦੋ ਦਾ ਲੱਗ ਗਿਆ।
ਨੌ ਨੌ ਸਾਢੇ ਨੌ ਤੱਕ ਗਏ।
ਉਹ ਸੁੱਖਾ ਸਿੰਘ ਬਰਾੜ ਸਾਹਿਬ ਪੱਠੇ ਵੱਢਦੇ ਹੋਏ।
ਹੂੰ, ਸਾਢੇ ਨੌ ਗਏ ਆਪਾਂ। ਹੂੰ, ਤੇ ਆ ਕੇ ਆਪਾਂ ਕਿੰਨੇ
ਗਿਆਰਾਂ ਕੁ ਵਜੇ, ਗਿਆਰਾਂ ਤੋਂ ਪਹਿਲਾਂ ਹੀ ਆ ਗਿਆ ਗਿਆਰਾਂ ਵਜੇ।
ਗਿਆਰਾਂ ਵਜੇ ਤੂੰ ਭਲਾ ਗਿਆ ਹੁਣ। ਉਹ ਬਹੁਤ ਪਹਿਲਾਂ ਆ ਗਿਆ ਸੀ ਹੱਥ। ਹੂੰ, ਤੂੰ ਤਾਂ ਕਿਆਰੀ ਨੇੜੇ ਕਰ ਲਈ ਸੀ, ਚਲਾਈ ਦਿੱਤੀ ਸੀ, ਪਨੀਰੀ ਮੁੱਕ ਗਈ ਸੀ ਨਾ ਉਹ।
ਮੁੱਕੀ ਤਾਂ ਉਦੋਂ ਹੀ ਸੀ।
ਹੂੰ, ਆ ਰਹੀ ਕਿਆਰੀ ਹੈ, ਹੁਣ ਖਿੱਚ ਦਿੰਦੇ ਉਹਨੂੰ। ਨਹੀਂ, ਲੱਗ ਜੂ ਪਤਾ ਨਹੀਂ ਕੀ ਬਣਦਾ। ਗੰਢੇ ਯਾਰ ਫਿਰ ਜਦੋਂ ਤੇ ਉਹਨਾਂ ਦੇ ਏਡੇ ਏਡੇ ਗੰਢੇ ਹੋ ਗਏ ਸੀ ਨਾ, ਗੰਢੇ ਹੋਣ ਨੂੰ ਹੋਇਆ ਤਾਂ ਕੀ ਆ ਫਿਰ ਯਾਰ, ਆਹੀ ਵਾਹਣ ਉਹਨਾਂ ਦੇ ਆ।
ਹੂੰ
ਜੇ ਆਪਾਂ ਆਖੀਏ ਵਾਹਣ ਗਦਰੇ ਹੋਣ ਬਾਹਲੇ ਰੇਤੇ ਵਾਲੇ ਹੋਣ, ਚੱਲ ਉੱਥੇ ਤਾਂ ਹੋਣੇ ਹੀ ਹੋਣੇ, ਆਪਾਂ ਮੰਨਦੇ ਹਾਂ। ਬਹੁਤ ਵੱਡੇ ਵੱਡੇ ਗੰਢੇ ਸੀ ਉਹਨਾਂ ਦੇ ਜਿੰਦਰ ਦੇ। ਗੰਢਾ ਤਾਂ ਉਦੋਂ ਅੱਧਾ ਹੀ ਬਣ ਜਾਣਾ। ਉਹ ਆਪਾਂ ਮੰਨ ਲੈਂਦੇ ਵੀ ਹਾਈਬ੍ਰਿਡ ਹੋ ਗਿਆ। ਇਹ ਬਣਦਾ ਕਿ ਨਹੀਂ?
ਤਾਂ ਡੂਢ ਬੱਟਾ ਗੰਢਾ ਤਾਂ ਹੋ ਹੀ ਗਈ ਸੀ ਆਪਣੇ ਸਾਰਾ।
ਹੂੰ, ਮੈਂ ਥਾਂ ਕਿੰਨਾ ਕੁ ਸੀ ਯਾਰ, ਥਾਂ ਵੀ ਹੁਣ ਕੰਮਾਂ ਜਿਹਾ ਸੀ ਉਹਦੇ ਨਾਲ ਮੁਰਕ ਵਾਲਾ, ਮੁਰਕ ਹੀ ਛੱਡਦੀ ਹੈ, ਮੁਰਕ ਤਾਂ ਖਿੱਚ ਲੈਂਦੀ ਹੈ। ਉਹ ਪਕੜੀ ਜਾੜੀ ਨਾ ਆਪਣੇ ਚੱਕ ਬਈ ਯਾਰ ਲੈ ਇਹਨਾਂ ਨੂੰ
ਉਹ ਖਾ ਕੇ ਲਿਆ ਉਹ ਇਹ
ਕੌਣ
ਯਾਰ ਬੰਦਾ।
ਵਿਖਾ ਕੇ ਲਗਾਊ। ਹਾਂ, ਆਏ ਹੁਣ ਵੀ ਕਿਤੇ ਨਾ।
ਹੋਰ ਆ ਤਾਂ ਜੀ ਫਿਰਦੇ ਹੁਣ ਨਾ ਥੋੜੀ ਨਾਲ
ਹੂੰ ਕਰ ਲੈ ਸੈੱਟ ਕੰਮ।
ਬਸ ਆਹੀ ਰਹਿ ਗਈ ਥੋੜੀ।
ਹੂੰ
ਅੱਧੀ ਜੋੜੀ ਤਾਂ ਲੱਗ ਜੂਗੀ ਮੇਰੇ ਤੋਂ।
ਹੂੰ ਅੱਧੀ ਅੱਧੀ ਨਹੀਂ ਲੱਗਣੀ। ਇਹ ਤਾਂ ਨਾ ਚਾਰ ਚਾਰ ਆਪਾਂ ਲਾਉਣੇ ਆ, ਇੱਕ ਮੁੱਠ ਨਾਲ ਮੰਨ ਕੇ ਚੱਲ ਇਸ ਨਾਲ ਚਾਰ ਲੱਗ ਜਾਣਗੇ। ਹੂੰ ਚਾਰ ਤੇ ਚਾਰ ਅੱਠ, ਚੌਕੋ ਚੌਕੀ ਸੋਲਾਂ, ਵੀਹ ਗੋਰੇ ਲੱਗਣਗੇ। ਦਿਓ ਵੀਹ ਗੋਰੇ ਬਣਾ ਲਾ ਇੱਥੋਂ ਕਿੱਥੇ ਬੰਨ੍ਹਗੇ। ਚਾਰ ਚਾਰ ਅੱਠ ਬਾਰਾਂ ਸੋਲਾਂ ਵੀਹ, ਅੱਧ ਕੁ 'ਚ ਆ ਜਾਊਗਾ, ਇੱਥੋਂ ਤੱਕ ਲੱਗੂਗੀ ਇਹ।
ਕਰ ਕਰ ਮਾਰ ਫਿਰ।
ਮਾਰਦੇ ਆ ਆ ਲਓ ਬਈ, ਵੱਢ ਲਏ ਤੇ ਲੱਦ ਲਏ ਪੱਠੇ।
ਲੈ ਕੇ ਗਿਆ ਓਏ ਮੂਲ ਗਿਆ ਤਾਂ ਹੀ ਕਰਦਾ।
ਹੂੰ ਆ ਲਿਆਂਦੀ ਬੰਦ ਗੋਭੀ। ਕਿਵੇਂ ਇਹ ਰੇਹ ਪਾ ਕੇ ਆਇਆ ਬਾਈ?
ਅੱਗੇ ਨਾਲੋਂ ਬਹੁਤ ਵਧੀਆ ਬਣ ਗਈ ਇਹ ਕਣਕ।
ਕੀ ਚੀਜ਼? ਕਣਕ? ਨਹੀਂ ਦੇਵ, ਹੁਣ ਤਾਂ ਮੂੰਹ ਮੱਥੇ ਲੱਗਦੀ ਆ ਬਾਈ, ਹੁਣ ਤਾਂ ਹਰੇ ਬਾਈ ਜੀ ਵੱਜਦੀ ਵਾਣ ਚ ਆ ਨਾ। ਫਿਰ ਜਿਹੜੇ ਪਾਣੀ ਲੱਗੇ ਤਾਂ ਉੱਗਰੀ, ਉਹ ਤਾਂ ਹੌਲੀ ਹੌਲੀ ਹਰੇ ਬਾਈ ਮਾਰਨੀ ਸੀ ਹੁਣ ਤਾਂ ਕਿ ਨਹੀਂ? ਬੱਲੇ ਬੱਲੇ, ਭਾਵੇਂ ਚਾਰ ਮਾਰ ਲਿਆ ਆਪਾਂ, ਵੇਲਾ ਗੰਡੇ ਲਾਏ ਹੈ ਤੇ ਚਾਰ ਜਾਣੇ ਸੀ ਤੇ ਢੂਈਆਂ ਹੀ ਆ ਭੈਣ ਦੁਖਣ ਲੱਗ ਪਈਆਂ ਹਨਾ ਯਾਰ।
ਪਰ ਐ ਨਾ ਕੀਤਾ ਨਹੀਂ ਨਾ ਇਹ ਕੰਮ, ਕਲਾ ਦੇ ਕੰਮ ਇਹ।
ਇੱਕ ਅੱਜ ਆਪਾਂ ਉਹਦੇ ਅੱਖ ਨੂੰ ਬਾਹਲੇ ਛੇਤੀ ਫਲਾਈ ਹੋ ਗਏ ਨਾ, ਆਪਾਂ ਤਾਂ ਸੂਰਜ ਦਾ ਨਿਕਲਿਆ ਨਹੀਂ ਸੀ।
ਉਹ ਤਾਂ ਲਿਆਉਣਾ ਇੱਕ ਸਕੂਟਰ।
ਸਕੂਟਰ ਕਾਹਦੇ ਨਾਲ ਲਿਆਉਂਦਾ? ਇੱਕ ਹੱਥ 'ਚ ਦਾ ਸੀਗਾ, ਚੱਲ ਚਲਾ। ਨਹੀਂ ਮੈਂ ਲੈ ਕੇ ਆਉਣਾ ਸੀ ਉਹ ਤਾਂ। ਚੱਲ ਮੈਂ ਲਿਆਉਣਾ ਸਕੂਟਰ।
ਲੱਗੇ ਨਾ ਮੇਰੇ ਨਾਲ ਆਇਓ। ਤੇ ਸਾਈਕਲ ਤੇ ਸਾਈਕਲ ਹੈਗਾ।
ਹੈ ਆ ਕੇ ਦਾ ਕਿ ਸਾਈਕਲ ਹੈਗਾ, ਆਰਾਮ ਨਾਲ ਚੱਲ ਗਿਆ ਨਾ। ਚਲੋ, ਇਹ ਸੀ ਆਪਣਾ ਅੱਜ ਦਾ ਵਲੌਗ। ਮਿਲਦੇ ਹਾਂ ਆਪਾਂ ਕਿਸੇ ਹੋਰ ਵਲੌਗ ਨਾਲ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆ ਹੁਣ ਆਪਾਂ ਲੈ ਕੇ ਚੱਲਦੇ ਹਾਂ ਸਕੂਟਰ ਰੇਹੜੀ ਕੋਲੇ। ਬਈ ਇਹਨਾਂ ਚੀਜ਼ਾਂ ਦਾ ਐਡਾ ਨਜ਼ਾਰਾ ਨਾ, ਸੜਕ ਬਣਨੇ ਕਰਕੇ ਨਜ਼ਾਰਾ ਆ ਗਿਆ। ਆਹ ਵੇਖੋ ਜਾਂਦੇ ਸਕੂਟਰ ਮੋਟਰਸਾਈਕਲ ਇੱਥੋਂ ਦੀ। ਆਹ ਸਕੂਟਰ ਤੇ ਪੱਠੇ, ਨਜ਼ਾਰਾ ਹੈ। ਕੋਈ ਐਡਾ ਤੇਲ ਦਾ ਖਰਚਾ ਨਹੀਂ, ਪੱਕੇ ਪੱਕੇ ਆਉਂਦਾ। ਦੂਜੀ ਦਾਤੀ ਕਿੱਥੇ ਆ?